ਹਲਕਾ ਖਰੜ ਦੇ ਪਿੰਡਾਂ ਦੇ ਵਿੱਚ ਪਾਣੀ ਦੀ ਕਿੱਲਤ ਚੱਲ ਰਹੀ ਹੈ, ਜਿਸ ਕਾਰਨ ਲੋਕ ਪੀਣ ਵਾਲੇ ਪਾਣੀ ਨੂੰ ਤਰਸੇ ਪਏ ਨੇ। ਦੱਸਿਆ ਜਾ ਰਿਹਾ ਕਿ ਦੋ ਤਿੰਨ ਦਿਨ ਤੋਂ ਪਿੰਡਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਜਿਸ ਕਾਰਨ ਲੋਕਾਂ ਨੂੰ ਮਜਬੂਰਨ ਮਹਿੰਗੇ ਰੇਟਾਂ ਦੇ ਵਿੱਚ ਪਾਣੀ ਦੇ ਟੈਂਕਰ ਮੰਗਵਾਉਣੇ ਪੈ ਰਹੇ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਆਪਣੇ ਪਸ਼ੂ ਤੇ ਆਪਣੇ ਪੀਣ ਵਾਸਤੇ ਪਾਣੀ ਦਾ ਗੁਜ਼ਾਰਾ ਕਰਨਾ ਪੈ ਰਿਹਾ ਹੈ। ਦੱਸ ਦਿੰਦੇ ਹਾਂ ਖਬਰ ਬਲਾਕ ਮਾਜਰੀ ਖਰੜ ਦੇ ਨਜ਼ਦੀਕ ਪਿੰਡ ਮਹਿਰਮਪੁਰ ਟੱਪਰੀਆਂ ਦੀ ਹੈ, ਜਿੱਥੇ ਕਿ ਪਿੰਡ ਵਾਸੀ ਤੁਸੀਂ ਦੇਖੋ ਕਿਵੇਂ ਪਾਣੀ ਦੇ ਟੈਂਕਰ ਮੰਗਵਾ ਕੇ ਘਰਾਂ ਦੇ ਵਿੱਚ ਪਾਣੀ ਲਿਜਾਇਆ ਜਾ ਰਿਹਾ ਹੈ। ਔਰਤਾਂ ਵੱਲੋਂ ਦੱਸਿਆ ਜਾ ਰਿਹਾ ਕਿ ਬਾਰ-ਬਾਰ ਪਾਣੀ ਦੀ ਮੋਟਰ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਇਸ ਤਰੀਕੇ ਦੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਇੱਕ ਵਾਰੀ ਨਹੀਂ, ਪਹਿਲਾਂ ਵੀ ਕਈ ਵਾਰ ਪਾਣੀ ਦੀ ਮੋਟਰ ਖਰਾਬ ਹੋ ਚੁੱਕੀ ਹੈ। ਬਾਰ-ਬਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾਂਦੀ ਹੈ, ਪਰ ਕੋਈ ਪੱਕਾ ਪ੍ਰਬੰਧ ਪਿੰਡ ਵਿੱਚ ਨਹੀਂ ਕੀਤਾ ਜਾਂਦਾ। ਤਾਂ ਪਿੰਡ ਵਾਸੀਆਂ ਵੱਲੋਂ ਪਾਣੀ ਦੀ ਟੈਂਕੀ ਦੀ ਮੰਗ ਵੀ ਕੀਤੀ ਗਈ ਹੈ ਕਿ ਪਿੰਡ ਦੇ ਵਿੱਚ ਅਗਰ ਪਾਣੀ ਟੈਂਕੀ ਬਣਾ ਦਿੱਤੀ ਜਾਵੇ ਤਾਂ ਇਹ ਪਾਣੀ ਦੀ ਕਿੱਲਤ ਸਦਾ ਵਾਸਤੇ ਖਤਮ ਹੋ ਜਾਏਗੀ। ਇਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਹੁਣ ਪਿੰਡ ਦੇ ਵਿੱਚ ਨਵੇਂ ਟਿਊਬਵੈੱਲਾਂ ਦੀ ਲੋੜ ਹੈ, ਕਿਉਂਕਿ ਲਗਾਤਾਰ ਪਿੰਡਾਂ ਦੇ ਵਿੱਚ ਵੀ ਆਬਾਦੀ ਵੱਧ ਰਹੀ ਹੈ, ਕਿਰਾਏਦਾਰ ਤੇ ਹੋਰ ਵੀ ਬਾਹਰ ਲੋਕ ਆਣ ਕੇ ਰਹਿਣ ਲੱਗ ਜਾਂਦੇ ਨੇ, ਜਿਸ ਕਾਰਨ ਫਿਰ ਆਬਾਦੀ ਵਧਣ ਦੇ ਕਾਰਨ ਪਾਣੀ ਦੀ ਲੋੜ ਵੀ ਜ਼ਿਆਦਾ ਵੱਧ ਜਾਂਦੀ ਹੈ। ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਬਲਾਕ ਮਾਜਰੀ ਨਜ਼ਦੀਕ ਪਿੰਡ ਮਹਿਰਮਪੁਰ ਟੱਪਰੀਆਂ ਦੀ ਹੈ, ਜਿੱਥੇ ਕਿ ਪਿੰਡ ਵਾਸੀ ਤੁਸੀਂ ਦੇਖੋ ਤਿੰਨ ਤੋਂ ਚਾਰ ਦਿਨ ਹੋ ਗਏ ਪਿੰਡ ਦੇ ਵਿੱਚ ਪਾਣੀ ਨਹੀਂ ਪਹੁੰਚਿਆ, ਜਿਸ ਕਾਰਨ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਣੀ ਦੇ ਮਹਿੰਗੇ ਟੈਂਕਰ ਮੰਗਾਉਣੇ ਪੈ ਰਹੇ ਨੇ। ਦੱਸਿਆ ਜਾ ਰਿਹਾ ਕਿ ਪਾਣੀ ਤੇ ਟੈਂਕਰਾਂ ਦਾ ਰੇਟ ਵੀ ਹਜ਼ਾਰ ਤੋਂ ਬਾਰਾਂ ਸੌ ਰੁਪਇਆ ਹੋ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਬੜਾ ਮੁਸ਼ਕਲ ਹੋ ਰਿਹਾ ਹੈ। ਤੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਜਲਦੀ ਹੀ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਵੇ। ਇਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਇਸ ਪਾਣੀ ਦੇ ਮਸਲੇ ਉੱਤੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਹਾਂਜੀ ਬਾਈ ਜੀ, ਕਿਹੜਾ ਆਪਣਾ ਇਹੀ ਪਿੰਡ ਹੈ ਟੱਪਰਿਓ?
ਮਹਿਰਮ ਟੱਪਰੀ।
ਬੋਲੋ। ਹਾਂਜੀ, ਕੀ ਸਮੱਸਿਆ?
ਹਾਂਜੀ। ਸਮੱਸਿਆ ਤਾਂ ਮੋਟਰ ਸੜ ਗਈ ਪੈ ਉਹਦੀ ਬੋਰ ਦੀ।
ਆਹ ਸਾਲ ਹੁੰਦੀ ਹੈ।
ਹਾਂ, ਉਹਦੇ ਕਰਕੇ ਪਾਣੀ।
ਅੱਛਾ ਜੀ,
ਸਾਡਾ ਬੋਰ ਦੁਆਰੇ ਹੋਵੇ।
ਹਾਂ, ਬੋਰ ਦੁਬਾਰਾ ਹੋਵੇ।
ਠੀਕ ਹੈ। ਇਹ ਕਿੰਨੇ ਦਿਨ ਤੋਂ ਸਮੱਸਿਆ ਆ ਰਹੀ ਹੈ ਜੀ?
ਹਾਂ, ਇਹ ਦੋ ਦਿਨ ਹੋ ਗਏ ਜੀ।
ਤਿੰਨ ਦਿਨ ਹੋ ਗਏ, ਤਿੰਨ ਚਾਰ ਤਿੰਨ ਦਿਨ ਹੋ ਗਏ।
ਦੋ ਤਿੰਨ ਦਿਨ ਤੋਂ। ਦੋ ਤਿੰਨ ਦਿਨ ਤੋਂ ਪਾਣੀ ਨਹੀਂ ਆ ਰਿਹਾ ਪਿੰਡ 'ਚ।
ਹਾਂ, ਇਦਾਂ ਹੀ ਹਾਲ ਬੁਰਾ ਹਾਲ ਹੋਇਆ ਵਾ।
ਅੱਛਾ ਜੀ, ਤੇ ਫਿਰ ਅੱਜ ਫਿਰ ਤੁਸੀਂ ਪਿੰਡ ਵੱਲੋਂ ਉਪਰਾਲਾ ਕੀਤਾ ਇਹ ਟੈਂਕਰ ਦਾ?
ਨਾ, ਅਸੀਂ ਆਪਣੇ ਖੁਦ ਕ- ਕਰਿਆ ਜੀ।
ਖੁਦ ਹੀ ਜੀ। ਮੈਂ ਦੇਖਿਆ ਜਿਵੇਂ ਹਾਲਾਤ ਕਾਫੀ ਪਾਣੀ ਤੋਂ ਲੋਕ।
ਆਏ ਹਾਲਾਤ ਤਾਂ ਦੇਖੇ ਤੁਸੀਂ ਆਪਣੀ ਅੱਖਾਂ ਨਾਲ ਦੇਖ ਲਿਆ।
ਹਾਂਜੀ, ਸਰਪੰਚ ਸਾਹਿਬ ਬਾਹਰ ਨੇ, ਮਾੜੀ ਜੀ ਗੱਲਬਾਤ।
ਹਾਂ, ਸ- ਅੱਜ ਸਰ- ਉਹ ਸਰਪੰਚ ਸਾਹਿਬ ਗਏ ਵੇ ਆ ਉੱਥੇ, ਡੈਥ ਹੋਈ ਵੀ ਰਿਸ਼ਤੇ ਉਹਨਾਂ ਦੇ ਹੈਗੀ, ਵਾਈਫ ਹੈਗੀ, ਉਹਨਾਂ ਦੇ ਗੱਲ ਕਰਾਉਂਦੇ ਤੁਹਾਡੀ ਕਰਾਉਣਾ ਉਹਦਾ।
ਹਾਂ, ਉਹਨਾਂ ਨਾਲ ਵੀ ਗੱਲਬਾਤ। ਠੀਕ ਹੈ, ਸਰਪੰਚ ਸਾਹਿਬ ਦੀ ਵਾਈਫ ਨਾਲ ਵੀ ਗੱਲ ਕਰਾ ਦਿੰਦੇ ਹੋ।
ਹਾਂ, ਉਹਨਾਂ ਦੇ ਪੱਖ ਵੀ ਲਏ ਹੋਏ।
ਠੀਕ ਹੈ,
ਹਾਂਜੀ, ਉਹ ਆਪਣੇ ਅਸੀਂ ਆਪਣੇ ਵੱਲੋਂ ਕਰ ਰਹੇ ਆ ਜੀ ਜੋ ਵੀ ਸੇਵਾ ਇੱਕ ਤਰ੍ਹਾਂ ਦੀ ਹੈ ਨਾ ਜੀ।
ਠੀਕ ਹੈ ਜੀ,
ਹਾਂ, ਬਸ ਇਹ ਤਾਂ ਇਹੀ ਚਾਹੁੰਦੇ ਆ ਸਰ, ਸਾਡਾ ਬੋਰ ਦੁਆਰਾ ਕੀਤਾ ਜਾਵੇ, ਟੈਂਕੀ ਬਣ ਜਾਏ, ਸਭ ਨਾਲੋਂ ਵਧੀਆ ਗੱਲ ਹੈ।
ਠੀਕ ਹੈ।
ਕਿ ਜੀ ਬੋਰ ਕਰਾਇਆ ਜਾਵੇ ਦੁਬਾਰਾ ਜੀ।
ਦੁਬਾਰਾ
ਹਾਂਜੀ,
ਉਹ
ਨਹੀਂ, ਜਿਹੜਾ ਪਹਿਲਾ ਬੋਰ ਤੁਹਾਡਾ ਸੀਗਾ ਉਹਦਾ ਕੀ ਮਤਲਬ ਸੀ?
ਅਸੀਂ ਮਤਾ ਤਾਂ ਉਹ ਬੋਰ ਨਹੀਂ ਸਹੀ ਹੈ ਜੀ, ਦੁਬਾਰੇ
ਬੋਰ ਸਹੀ ਨਹੀਂ, ਥੱਲੇ ਮਿੱਟੀ ਚੱਕਦਾ ਏ,
ਮਿੱਟੀ ਚੱਕ ਰਿਹਾ ਨਾ, ਰੇਤਾ ਆਉਂਦਾ ਪਾਣੀ ਚ ਵੀ ਜੀ।
ਅੱਛਾ,
ਮਤਾ ਪਾ ਕੇ ਦਿਆ ਵਾ ਜੀ ਵੈਸੇ।
ਪਾਣੀ ਖਰਾਬ ਆ ਰਿਹਾ।
ਨਹੀਂ ਜਿਹੜਾ ਪਹਿਲਾਂ ਟਿਊਬਵੈੱਲ ਲੱਗੇ ਨੂੰ ਕਿੰਨੇ ਸਾਲ ਹੋ ਗਏ ਜੀ?
ਪਹਿਲਾਂ ਵਾਲਾ ਹੀ ਹੈ, ਉਹੀ ਚੱਲ ਰਿਹਾ।
ਹਾਂ, ਉਹੀ ਚੱਲ ਰਿਹਾ ਜੀ ਕਾਫੀ ਟਾਈਮ।
ਕਿੰਨੇ ਸਾਲ ਤੋਂ?
ਕਮ ਸੇ ਕਮ ਪੰਦਰਾਂ ਪੰਦਰਾਂ ਵੀਹ ਸਾਲ ਹੋ ਲਏ ਲਗਭਗ।
ਦਸ ਹੋ ਗਏ ਨੇ, ਦਸ ਦਸ ਗਿਆਰਾਂ ਬਾਰਾਂ ਕੁ ਸਾਲ, ਬਾਰਾਂ ਕੁ ਸਾਲ ਹੋਏ, ਹਾਂ ਪੰਦਰਾਂ ਕੁ ਸਾਲ ਹੋ ਗਏ ਜੀ।
ਜ਼ਿਆਦਾ ਪੰਦਰਾਂ ਕੁ ਸਾਲ ਹੋ ਗਏ ਜੀ।
ਅੱਛਾ, ਉਸ ਤੋਂ ਬਾਅਦ ਫਿਰ ਅ,
ਹਾਂ, ਪੰਦਰਾਂ ਕੁ ਸਾਲ ਹੋ ਗਏ। ਉਹ- ਉਹਦੇ ਬਾਅਦ ਕੁਛ ਨਹੀਂ ਹੈ, ਬਸ ਟੁੱਟ ਪਾ ਕੇ ਥੱਲੇ ਕਰੀ ਜਾਂਦੇ। ਬੋਰ ਨਵਾਂ ਹੋਣਾ ਹੈ ਇਹ, ਜਦ ਤੱਕ ਬੋਰ ਨਵਾਂ ਨਹੀਂ ਹੁੰਦਾ, ਜਦ ਤੱਕ ਸਮੱਸਿਆ ਠੀਕ ਨਹੀਂ ਹੋਣੀ।
ਇਹ ਤਾਂ ਜੀ ਜਦ ਤੱਕ ਨਵਾਂ ਬੋਰ ਨਹੀਂ ਹੁੰਦਾ, ਜਦ ਤੱਕ ਤਾਂ ਇਹ ਪਾਣੀ ਦੀ ਸਮੱਸਿਆ
ਇਹ
ਇਹ
ਰਹਿਣੀ ਰਹਿਣੀ ਹੈ।
ਇਹ ਰਹਿਣੀ ਹੋਏ ਪਿੰਡ 'ਚ।
ਜਿਹੜਾ ਤੁਹਾਡੇ ਪਿੰਡ ਟਿਊਬਵੈੱਲ ਹੈ ਜੀ, ਇਹ ਇਕੱਲੇ ਤੁਹਾਡੇ ਪਿੰਡ ਦਾ ਹੀ ਹੈ ਜਾਂ ਇਨ- ਇਹ ਹੋਰ ਪਿੰਡਾਂ ਨੂੰ ਵੀ ਸਪਲਾਈ ਜਾਂਦੀ ਹੈ?
ਨਹੀਂ ਨਹੀਂ,
ਨਹੀਂ ਨਹੀਂ, ਓਨਲੀ ਸਾਡੇ ਪਿੰਡ ਦਾ ਹੀ ਹੈ ਜੀ।
ਇਹ ਇਕੱਲੇ ਤੁਹਾਡੇ ਪਿੰਡ ਦਾ ਹੀ ਹੈ।
ਹਾਂਜੀ,
ਹਾਂਜੀ,
ਤੇ ਅੱਜ ਫਿਰ ਹੁਣ ਕਿਵੇਂ ਸਮੱਸਿਆ ਦਾ ਹੱਲ ਕਿਸ ਕਿਤੇ ਸਰਪੰਚ ਵਗੈਰਾ?
ਇਹ ਹੁਣ ਸ- ਆਪਣੇ ਕਨੀ ਅਸੀਂ ਆਪਣੇ ਆਪਣੇ ਹਾਂ ਜੀ, ਆਪਣੇ ਕਨੀ ਤੇ ਟਿਊਬ ਮੰਗਾਇਆ ਟੈਂਕਰ ਪਿੰਡ ਵਾਲਿਆਂ ਨੂੰ, ਵਾਸੀਆਂ ਨੂੰ, ਇੱਕ ਤਰ੍ਹਾਂ ਦੀ ਸੇਵਾ, ਬਸ ਸੇਵਾ ਹੀ ਇੱਕ ਤਰ੍ਹਾਂ ਦੀ।
ਹਾਂ, ਓਕੇ।
ਸੇਵਾ ਹੀ ਕਰੀ ਜੀ।
ਹਾਂ, ਸਰਪੰਚ ਸਾਹਿਬ ਬਾਹਰ ਗਏ ਵੇ ਅੱਜ ਕਿਤੇ ਜੀ, ਉਹਨਾਂ ਮਰਕਤ, ਉਹ ਮਰਕਤ ਜੀ ਹੋ ਗਈ, ਬਾਹਰ ਗਏ ਵੇ, ਉਹਨਾਂ ਦੇ ਵਾਈਫ ਹੈਗੀ, ਉਹਨਾਂ ਦੇ ਗੱਲ ਕਰਾ ਦਿੰਦੇ, ਕਰਾ ਦਿੰਦੇ ਤੁਹਾਡੀ ਹਨਾ।
ਤੇ ਸਰਪੰਚ ਸਾਹਿਬ ਕੀ ਗੱਲਬਾਤ ਉਹਨਾਂ ਨੇ? ਅੱਛਾ, ਨਹੀਂ ਹੁਣ ਇਹਦਾ ਹੱਲ ਕੀ? ਤੁਸੀਂ ਕਿਸੇ ਨੂੰ ਦਰਖਾਸਤ ਦਿੱਤੀ ਬੀਡੀਪੀਓ ਵਗੈਰਾ ਜਾਂ ਸੈਕਟਰੀ ਨਾਲ ਜਾਂ ਕਿਸੇ?
ਨਹੀਂ, ਹਲੇ ਤਾਂ ਸਾਡੇ ਕੁਛ ਨਹੀਂ, ਕਿਸੇ ਨਾਲ ਗੱਲ ਨਹੀਂ ਹੋਈ ਕੋਈ ਵੀ।
ਨਾ ਮਤਾ ਪਾਇਆ ਵਾ।
ਮਤਾ ਪਿਆ ਬਾਈ, ਮਤਾ ਪਿਆ ਬਾਈ
ਹਾਂ, ਕਹਿ ਰਹੇ ਆਂ ਦਾ ਜੀ ਛੱਬੀ ਜਨਵਰੀ ਚ ਕਹਿ ਰਹੇ ਆ ਬੋਰ ਨੂੰ ਜੀ,
ਜਨਵਰੀ ਦੇ
ਅੱਛਾ,
ਪਰ ਅਸੀਂ ਕਹਿੰਦੇ ਜੇ ਪਹਿਲਾਂ ਹੋ ਜਾਵੇ ਜੀ, ਬੜੀ ਦਿੱਕਤ ਆ ਰਹੀ ਹੈ ਇਸ ਚੀਜ਼ ਦੀ।
ਸਾਲ ਹੋ ਚੱਲੇ ਪੂਰਾ। ਹਾਂ, ਬਹੁਤ ਦਿੱਕਤ ਆ ਰਹੀ, ਦੇਖੋ ਕਿਆ ਹਾਲ ਹੈ ਸਾਰੇ ਪੂਰੇ ਪਿੰਡ।
ਚੱਕਾ ਪਰ ਰਹੇ ਕੀ ਹੋ ਗਿਆ?
ਹਾਂ ਜੀ, ਹੋਰ ਪਾਣੀ ਨਹੀਂ ਆਉਂਦਾ ਜੀ, ਪਾਣੀ ਨਹੀਂ ਆਉਂਦਾ।
ਹਾਂਜੀ, ਪਾਣੀ ਨਹੀਂ ਆਉਂਦਾ ਪਿੰਡ 'ਚ ਕਿੰਨੇ ਦਿਨ ਤੋਂ?
ਨਹੀਂ ਜੀ, ਕਈ ਦਿਨ ਹੋ ਗਏ ਜੀ, ਚਾਰ ਪੰਜ ਬੋਰ ਖਰਾਬ ਹੋ ਗਿਆ ਜੀ।
ਆ ਬੋਰ ਖਰਾਬ ਹੋ ਗਿਆ ਜੀ ਤਾਂ ਕਰਕੇ।
ਅੱਛਾ, ਚਲੋ।
ਹਾਂਜੀ। ਪਾਣੀ ਤਿੰਨ ਚਾਰ ਦਿਨ ਹੋ ਗਏ ਬੁੱਗੇ।
ਅੱਛਾ ਜੀ, ਫਿਰ ਇਹ ਟੈਂਕਰ ਵਗੈਰਾ ਕੌਣ ਲੈ ਕੇ ਆਏ ਲੈ ਕੇ ਆਏ ਜੀ?
ਹਾਂ, ਕੌਣ ਲੈ ਕੇ ਆਏ? ਲੈ ਕੇ ਆਉਣੇ ਨਿਆਣੇ।
ਅੱਛਾ, ਇਹ ਮੁੰਡੇ ਮੱਖਣ ਹੈ ਆਪਣਾ।
ਹਾਂ, ਮੱਖਣ।